ਕਹਿੰਦੇ ਆ, ਰੱਬਾ ਰੱਬਾ ਮੈਂ ਹਾਰ ਗਿਆ, ਰੱਬਾ ਰੱਬਾ ਮੈਂ ਹਾਰ ਗਿਆ, ਜਿੱਤਦਾ ਜਿੱਤਦਾ ਮੈਂ ਕਿੰਨਾ ਕੁਝ ਸਹਾਰ ਗਿਆ। ਰੱਬਾ ਰੱਬਾ ਮੈਂ ਹਾਰ ਗਿਆ, ਕਿੰਨਾ ਕੁਝ ਜਿੱਤਦਾ ਜਿੱਤਦਾ ਸਹਾਰ ਗਿਆ। ਕੁਝ ਲੋਕ ਸਾਨੂੰ ਵਰਤ ਗਏ, ਕੁਝ ਲੋਕ ਸਾਨੂੰ ਵਰਤ ਗਏ, ਰੱਬਾ ਮੈਂ ਫਿਰ ਵੀ ਹਾਰ ਗਿਆ। ਕਹਿੰਦੇ ਆ, ਰੱਬ ਦਾ ਦਿੱਤਾ, ਅਸੀਂ ਉਹਨਾਂ ਵਿੱਚੋਂ ਆ, ਸਭ ਕੁਛ ਲੁਟਾ ਕੇ ਵੀ ਕਹਿੰਦੇ ਆ ਕਿ ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਹੈ, ਕਿਉਂਕਿ ਦੇਣ ਵਾਲਾ ਤਾਂ ਇਨਸਾਨ ਨਹੀਂ ਹੈਗਾ, ਰੱਬ ਹੀ ਦੇਣ ਵਾਲਾ ਵੇ। ਇਸੇ ਕਰਕੇ ਜਿੰਨਾ ਸ਼ੁਕਰ ਕਰਾਂਗੇ, ਜਿੰਨਾ ਰੱਬ ਦਾ ਨਾਂ ਲਵਾਂਗੇ, ਉਨਾ ਹੀ ਵਧੀਆ, ਵਾਹਿਗੁਰੂ ਉਨਾ ਹੀ ਦਿੰਦਾ ਹੈ। ਇਸੇ ਕਰਕੇ ਕਦੇ ਨਾ ਕਹੋ ਕਿ ਮੇਰੇ ਕੋਲ ਕੁਛ ਨਹੀਂ ਹੈਗਾ, ਰੱਬ ਦਾ ਦਿੱਤਾ ਸਭ ਕੁਛ ਹੈਗਾ, ਕਿਉਂਕਿ ਵਾਹਿਗੁਰੂ ਜੀ ਬਹੁਤ ਜਲਦੀ ਗੱਲ ਸੁਣ ਲੈਂਦੇ ਆ। ਪਤਾ ਨਹੀਂ ਤੁਹਾਡੀ ਵੀ ਕਿਹੜੇ ਵੇਲੇ ਅਰਦਾਸ ਪੂਰੀ ਹੋ ਜਾਵੇ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।